ਸਨਮਾਨਯੋਗ ਗੁਰੂ ਰੂਪ ਸਾਧ ਸੰਗਤ ਜੀਓ, ਫਤਿਹ ਕਬੂਲ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੰਮਾ ਮਨ ਸਿਉ ਕਾਜ ਹੈ, ਮਨ ਸਾਧੇ ਸਿੱਧ ਹੋਏ। ਆਤਮ ਸਿੱਧੀ ਪਰਮਾਤਮ ਸਿੱਧੀ ਮਨ ਨੂੰ ਸਾਧਨ ਨਾਲ ਪ੍ਰਾਪਤ ਹੁੰਦੀ ਹੈ। ਧਰਮ ਮਨ ਦੀ ਲੋੜ ਹੈ, ਤਨ ਦੀ ਲੋੜ ਨਹੀਂ ਹੈ। ਕੀਰਤਨ ਕਥਾ ਮਨ ਦੀ ਲੋੜ ਹੈ, ਤਨ ਦੀ ਲੋੜ ਨਹੀਂ। ਧਰਮ ਮਨ ਦੀ ਲੋੜ ਹੈ। ਤਨ ਨੂੰ ਭੋਜਨ ਚਾਹੀਦਾ ਹੈ, ਮਨ ਨੂੰ ਭਜਨ ਚਾਹੀਦਾ ਹੈ। ਤਨ ਨੂੰ ਪਦਾਰਥ ਚਾਹੀਦੇ ਨੇ, ਮਨ ਨੂੰ ਪਰਮਾਤਮਾ ਚਾਹੀਦਾ ਹੈ। ਤਨ ਦੀ ਤ੍ਰਿਪਤੀ ਹੋ ਜਾਏਗੀ ਪ੍ਰਾਪਤ ਪਦਾਰਥਾਂ ਦੇ ਨਾਲ, ਮਨ ਦੀ ਨਹੀਂ ਹੋ ਸਕਦੀ। ਮਨੁੱਖ ਇੱਥੋਂ ਹੀ ਭੁਲੇਖੇ 'ਚ ਪੈ ਜਾਂਦਾ ਹੈ ਕਿ ਮੈਂ ਪਦਾਰਥਾਂ ਨਾਲ ਮਨ ਨੂੰ ਵੀ ਰਜਾ ਲੈਣਾ ਹੈ। ਨਹੀਂ ਰਜਦਾ। ਮਨ ਸਦਾ ਹੀ ਭੁੱਖਾ ਰਹਿੰਦਾ ਹੈ। ਕਿਉਂ? ਮਨ ਦੀ ਲੋੜ ਪਰਮਾਤਮਾ ਹੈ, ਪਦਾਰਥ ਨਹੀਂ। ਅਵਲ ਤੇ ਕੋਈ ਥੋੜੇ ਜਿਹਾ ਮਨੁੱਖ ਨੇ ਜੋ ਮਨ ਨੂੰ ਸਮਝਣ ਦੀ ਤੇ ਮਨ ਨੂੰ ਦੇਖਣ ਦੀ ਕੋਸ਼ਿਸ਼ ਕਰਦੇ ਨੇ। ਜੈਸੇ ਕਿ ਸਤਿਗੁਰ ਆਪ ਕਹਿੰਦੇ ਨੇ, ਇਹੋ ਮਨ ਆਰਸੀ ਕੋਈ ਗੁਰਮੁਖ ਦੇਖੇ। ਮਨ ਦਰਪਣ ਹੈ, ਮਨ ਸ਼ੀਸ਼ਾ ਹੈ। ਕਦੀ ਕਦਾਈ ਜੋ ਗੁਰੂ ਨੂੰ ਮੁਖ ਰੱਖਦਾ ਹੈ ਤੇ ਆਪਣੇ ਜੀਵਨ ਦਾ ਨਿਸ਼ਾਨਾ ਗੁਰੂ ਨੂੰ ਸਮਝਦਾ ਹੈ, ਉਸੇ ਨੂੰ ਗੁਰਮੁਖ ਕਹਿੰਦੇ ਨੇ। ਕੋਈ ਵਿਰਲਾ ਗੁਰਮੁਖ ਆਪਣਾ ਮਨ ਵੇਖਦਾ ਹੈ, ਨਹੀਂ ਤੇ ਤਨ ਵੇਖਦੇ ਨੇ, ਪਦਾਰਥ ਵੇਖਦੇ ਨੇ, ਸੰਸਾਰ ਵੇਖਦੇ ਨੇ, ਆਪਣਾ ਮਨ ਕੌਣ ਵੇਖਦਾ ਹੈ? ਧਰਮ ਦੀ ਸਾਧਨਾ ਹੈ ਧਿਆਨ ਨੂੰ ਅੰਤਰਮੁਖੀ ਕਰਨਾ, ਧਿਆਨ ਨੂੰ ਅੰਦਰ ਲੈ ਜਾਣਾ। ਸੰਸਾਰ ਦੀ ਸਾਧਨਾ ਹੈ ਧਿਆਨ ਨੂੰ ਬਾਹਰ ਲੈ ਜਾਣਾ। ਧਿਆਨ ਬਾਹਰ ਨਹੀਂ ਜਾ ਰਿਹਾ, ਦੁਕਾਨ ਨਹੀਂ ਚੱਲ ਸਕਦੀ। ਧਿਆਨ ਬਾਹਰ ਨਹੀਂ ਜਾ ਰਿਹਾ, ਭੋਜਨ ਨਹੀਂ ਬਣ ਸਕਦਾ। ਧਿਆਨ ਬਾਹਰ ਨਹੀਂ ਜਾ ਰਿਹਾ, ਬਾਹਰ ਦੇ ਕੰਮ ਨਹੀਂ ਹੋ ਸਕਦੇ। ਜਿਸ ਕੰਮ ਦੇ ਵਿੱਚ ਧਿਆਨ ਨਹੀਂ, ਉਹ ਕੰਮ ਸਿਰੇ ਵੀ ਨਹੀਂ ਚੜੇਗਾ। ਪਰ ਧਰਮ ਕੋਈ ਬਾਹਰ ਦੀ ਚੀਜ਼ ਨਹੀਂ ਹੈ। ਪਰਮਾਤਮਾ ਦਾ ਨਾਮ ਕਿਧਰੇ ਬਾਜ਼ਾਰ ਦੇ ਚੋਂ, ਪਹਾੜਾਂ ਦੇ ਚੋਂ, ਸੂਰਜ ਚੰਦ ਤਾਰਿਆਂ ਦੇ ਚੋਂ ਜਾਂ ਸਾਗਰ ਦੇ ਚੋਂ ਨਹੀਂ ਲੱਭੇਗਾ। ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ, ਦੇਹੀ ਮੇ ਇਸ ਕਾ ਬਿਸਰਾਮ।
ਤਨ ਮੇ ਮਨੁਆ ਮਨ ਮੇ ਸਾਚਾ, ਸੋ ਸਾਚਾ ਮਿਲ ਸਾਚੇ ਰਾਚਾ। ਤਨ ਦੇ ਚ ਮਨ ਹੈ ਤੇ ਮਨ ਦੇ ਚ ਪ੍ਰਭੂ ਦਾ ਨਾਮ ਹੈ। ਇਸੇ ਵਾਸਤੇ ਮਨ ਨੂੰ ਕਿਹਾ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਨ। ਪਰ ਮੈਂ ਅਰਜ਼ ਕਰਾਂ, ਗੁਰਬਾਣੀ ਨੇ ਮਨ ਦੇ ਬਹੁਤ ਸਾਰੇ ਰੂਪ ਬਿਆਨ ਕੀਤੇ ਨੇ ਔਰ ਮਨ ਅਨੇਕਾਂ ਰੂਪ ਧਾਰਨ ਕਰ ਸਕਦਾ ਹੈ। ਭਗਤ ਕਬੀਰ ਮਨ ਨੂੰ ਕਹਿੰਦੇ ਨੇ, ਕਬੀਰ ਕੂਕਰ ਭੌਂਕਣਾ ਕਰੰਗ ਪਿੱਛੇ ਉੱਠਦਾ ਹੈ। ਇਹ ਤੇ ਭੌਂਕਣਾ ਕੁੱਤਾ ਹੈ, ਚੁੱਪ ਹੀ ਨਹੀਂ ਕਰਦਾ। ਕਬੀਰ ਇੰਜ ਕਹਿੰਦੇ ਨੇ। ਭਗਤ ਲੋਕ, ਫਕੀਰ ਲੋਕ ਕਿਸੇ ਤੋਂ ਵੀ ਦੁਖੀ ਨਹੀਂ ਹੋਏ, ਆਪਣੇ ਮਨ ਤੋਂ ਹੀ ਦੁਖੀ ਹੋਏ ਨੇ। ਇਹ ਵੀ ਮੈਂ ਅਰਜ਼ ਕਰਦਾ। ਔਰ ਮੇਰੇ ਖਿਆਲ ਕੋਈ ਵੀ ਕਿਸੇ ਨੂੰ ਦੁਖੀ ਕਰ ਵੀ ਨਹੀਂ ਸਕਦਾ, ਹਰ ਮਨੁੱਖ ਆਪਣੇ ਮਨ ਤੋਂ ਹੀ ਦੁਖੀ ਹੁੰਦਾ ਹੈ। ਬੜਾ ਯਤਨ ਤੇ ਬੜੀ ਕੋਸ਼ਿਸ਼ ਸੀ ਦੁੱਖ ਦੇਈਏ ਗੁਰੂ ਅਰਜਨ ਦੇਵ ਜੀ ਨੂੰ, ਪਰ ਉਹ ਤੇ ਤੱਤੀ ਤਵੀ ਤੇ ਵੀ ਮੁਸਕਰਾਉਂਦੇ ਰਹੇ। ਬੇਸ਼ਤਰ ਮਨੁੱਖ ਨੇ ਫੁੱਲਾਂ ਦੀ ਸੇਜ ਤੇ ਵੀ ਰੋਂਦੇ ਰਹਿੰਦੇ ਨੇ, ਪਿੱਟਦੇ ਰਹਿੰਦੇ ਨੇ। ਕੋਈ ਤੇ ਇਹ ਕਹਿ ਰਿਹਾ, ਆ ਗਿਆ ਮੈਂ ਭੂਖ ਸੋਈ ਕਰ ਸੂਖਾ, ਸੋਗ ਹਰਖ ਨਹੀਂ ਜਾਣਿਆ, ਜੋ ਜੋ ਹੁਕਮ ਭਇਓ ਸਾਹਿਬ ਕਾ, ਸੋ ਮਾਥੇ ਲੈ ਮਾਨਿਆ। ਇਹ ਭੁੱਖ ਵੀ ਸਾਡੇ ਲਈ ਸੁੱਖ ਹੈ, ਅਸੀਂ ਆਨੰਦ ਵਿੱਚ ਹਾਂ। ਉਹਦੇ ਹੁਕਮ ਮੰਨਣ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਰਾਜ਼ੀ ਰਹਿਣ ਦੇ ਜੋ ਆਨੰਦ ਹੈ, ਗੁਰੂ ਅਰਜਨ ਦੇਵ ਜੀ ਮਹਾਰਾਜ ਕਹਿੰਦੇ ਨੇ ਹੋਰ ਕਿਧਰੇ ਵੀ ਨਹੀਂ। ਸਾਹਿਬ ਕਹਿੰਦੇ ਆ ਗਿਆ ਮੈਂ ਭੂਖ ਸੋਈ ਕਰ ਸੁਖਾ। ਭੁੱਖ ਨੇ ਵੀ ਸੁੱਖ ਬਣਾਇਆ ਹੋਇਆ, ਉਹਦਾ ਰਜ਼ਾ ਮੰਨੀ ਹੈ। ਪਰ ਛੱਤੀ ਪ੍ਰਕਾਰ ਦੇ ਭੋਜਨ ਛਕ ਕੇ ਵੀ ਕਈ ਰੋਂਦੇ ਰਹਿੰਦੇ ਨੇ, ਪਿੱਟਦੇ ਰਹਿੰਦੇ ਨੇ, ਕੁਝ ਵੀ ਨਹੀਂ ਹੈ। ਇਹ ਮਨ ਦੀ ਹਾਲਤ ਹੈ। ਮਨ ਦੁੱਖ ਨੂੰ ਸੁੱਖ ਬਣਾ ਸਕਦਾ ਹੈ, ਮਨ ਸੁੱਖ ਨੂੰ ਵੀ ਦੁੱਖ ਬਣਾ ਸਕਦਾ ਹੈ। ਇਸ ਵਾਸਤੇ ਆਖਿਆ ਗਿਆ ਹੈ, ਮਨ ਸ਼ੈਤਾਨ ਹੈ, ਮਨ ਹੀ ਭਗਵਾਨ ਹੈ। ਇੱਕ ਬੀਜ ਦੇ ਚੋਂ ਇੱਕੋ ਹੀ ਵਸਤੂ ਪੈਦਾ ਹੁੰਦੀ ਹੈ, ਜੈਸੇ ਕਣਕ ਦੇ ਚੋਂ ਕਣਕ, ਚਣਿਆਂ ਦੇ ਚੋਂ ਚਣੇ, ਬਾਜਰੇ ਦੇ ਚੋਂ ਬਾਜਰਾ, ਮਕਈ ਦੇ ਚੋਂ ਮਕਈ। ਪਰ ਮਨ ਐਸਾ ਬੀਜ ਹੈ, ਇਹਦੇ ਚ ਬਹੁਤ ਕੁਝ ਪੈਦਾ ਹੋ ਸਕਦਾ ਹੈ। ਜਿਸ ਤਰ੍ਹਾਂ ਦੀ ਇਸ ਨੂੰ ਧਰਤੀ ਮਿਲੇ, ਵੈਸਾ ਇਸ ਦੇ ਵਿੱਚ ਜੋ ਹੈ ਪੈਦਾ ਹੋ ਜਾਂਦਾ। ਧਰਤੀ ਦਾ ਮਿਲਣਾ, ਜਿਸ ਤਰ੍ਹਾਂ ਦੀ ਸੁਸਾਇਟੀ ਸੰਗਤ ਮਿਲੇ, ਜਿਸ ਤਰ੍ਹਾਂ ਦਾ ਮਾਹੌਲ ਬਣੇ।
ਤੋ ਕਬੀਰ ਕਹਿੰਦੇ ਨੇ, ਇਹ ਮੇਰਾ ਮਨ ਭੌਂਕਣਾ ਕੁੱਤਾ ਹੈ। ਕਬੀਰ ਕੂਕਰ ਭੌਂਕਣਾ। ਇੱਕ ਖੂਬੀ ਹੈ ਭਗਤਾਂ ਵਿੱਚ, ਔਗਣ ਨਾ ਵੀ ਹੋਵਣ ਤੇ ਔਗਣਾਂ ਨੂੰ ਕਬੂਲ ਕਰਦੇ ਨੇ। ਕਮਜ਼ੋਰੀ ਨਾ ਵੀ ਹੋਵੇ, ਕਮਜ਼ੋਰੀ ਨੂੰ ਕਬੂਲ ਕਰਦੇ ਨੇ। ਔਰ ਮਨੁੱਖ ਔਗਣਾਂ ਨਾਲ ਭਰਿਆ ਵੀ ਹੋਵੇ ਤਾਂ ਵੀ ਕਬੂਲ ਨਹੀਂ ਕਰਦਾ, ਮੰਨਦਾ ਨਹੀਂ ਹੈ, ਕਬੂਲ ਨਹੀਂ ਕਰਦਾ। ਅਗਰ ਕੋਈ ਬਿਮਾਰੀ ਨੂੰ ਕਬੂਲ ਹੀ ਨਹੀਂ ਕਰ ਰਿਹਾ ਤਾਂ ਫਿਰ ਤੇ ਇਲਾਜ ਹੋਣਾ ਵੀ ਮੁਸ਼ਕਿਲ ਹੈ। ਮਨੁੱਖ ਆਪਣੇ ਔਗਣ ਕਬੂਲ ਨਹੀਂ ਕਰਦਾ। ਔਗਣ ਮਾਨਸਿਕ ਰੋਗ ਹੈ, ਔਗਣ ਮਨ ਦਾ ਰੋਗ ਹੈ। guru nanak dev ji ਮਹਾਰਾਜ ਤੇ ਕਹਿੰਦੇ, ਨਾਨਕ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਗਲ ਦੇ ਚ ਫਾਹੀਆਂ ਨੇ ਕੀ ਔਗਣ। ਜਿਤਨੇ ਔਗਣ ਨੇ ਉਤਨਾ ਹੀ ਜ਼ੰਜੀਰਾਂ ਦੇ ਚ ਜਕੜਿਆ ਹੋਇਆ ਹੈ, ਪਕੜਿਆ ਹੋਇਆ ਹੈ। ਇਤਨਾ ਹੀ ਉਹ ਗ੍ਰਿਫਤਾਰ ਹੈ, ਮਨੁੱਖ ਗ੍ਰਿਫਤ ਦੇ ਚ ਹੈ, ਪਕੜ ਦੇ ਚ ਹੈ। ਨਾਨਕ ਔਗਣ ਜੇਤੜੇ ਤੇਤੜੇ ਗਲੀ ਜ਼ੰਜੀਰ। ਹਰ ਔਗਣ ਦੁੱਖ ਨੂੰ ਜਨਮ ਦਿੰਦਾ ਹੈ, ਹਰ ਔਗਣ ਬਿਪਤਾ ਨੂੰ ਜਨਮ ਦਿੰਦਾ ਹੈ। ਔਗਣ ਅੰਧਕਾਰ ਹੈ, ਗੁਣ ਪ੍ਰਕਾਸ਼ ਹੈ, ਗੁਣ ਕੋਮਲ ਨੇ, ਗੁਣ ਚਾਨਣਾ ਨੇ। ਕਬੀਰ ਕਹਿੰਦੇ ਨੇ, ਇਹ ਮਨ ਭੌਂਕਣਾ ਕੁੱਤਾ ਹੈ, ਕਰੰਗ ਪਿੱਛੇ ਉੱਠਦਾ ਹੈ। ਕਰੰਗ ਉਸ ਨੂੰ ਕਹਿੰਦੇ ਨੇ ਹੱਡੀਆਂ ਦਾ ਢਾਂਚਾ ਰਹਿ ਗਿਆ, ਮਾਸ ਉੱਪਰ ਨਹੀਂ ਹੈ, ਉਹਨੂੰ ਕਰੰਗ ਕਹਿੰਦੇ ਨੇ। ਇਹ ਕਰੰਗ ਦੀ ਤਰਫ ਦੌੜਦਾ ਹੈ, ਹੱਡੀ ਨੂੰ ਮੂੰਹ ਚ ਪਾਉਂਦਾ ਹੈ ਔਰ ਆਪਣਾ ਹੀ ਮੂੰਹ ਜ਼ਖਮੀ ਹੋ ਕੇ ਜਦ ਖੂਨ ਜ਼ਬਾਨ ਤੇ ਪੈਂਦਾ ਹੈ, ਇਹਨੂੰ ਹੱਡੀ ਦਾ ਰਸ ਸਮਝ ਕੇ ਰਸ ਲੈਂਦਾ ਹੈ, ਜਦ ਕਿ ਉਸ ਦਾ ਆਪਣਾ ਹੀ ਖੂਨ ਹੈ। ਕਰੰਗ ਪਿੱਛੇ ਉੱਠ ਜਾ, ਕਰਮੀ ਸਤਿਗੁਰ ਪਾਇਆ ਜਿਨ ਹਉ ਲਿਆ ਛਡਾਏ। ਧੰਨ guru nanak dev ji ਮਹਾਰਾਜ ਪਹਿਲੇ ਪਾਤਸ਼ਾਹ ਮਨ ਨੂੰ ਇੰਜ ਕਹਿੰਦੇ ਨੇ, ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਮਹੱਲਾ ਪਹਿਲੇ ਗੁਰੂ ਨਾਨਕ ਦੇ ਬੋਲ ਨੇ। ਅਰਥ ਕਰਨ ਲੱਗਿਆਂ ਵੀ ਮਨੁੱਖ ਦੀ ਜ਼ਬਾਨ ਕੰਬਦੀ ਹੈ। ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਹੇ ਖੁਦਾ, ਤੂੰ ਤੇ ਸਾਗਰ ਦੀ ਤਰ੍ਹਾਂ ਰਹਿਮਤਾਂ ਕਰਨ ਵਾਲਾ ਹੈ, ਤੂੰ ਤੇ ਸਮੁੰਦਰ ਦੀ ਤਰ੍ਹਾਂ ਬਖਸ਼ਿਸ਼ਾਂ ਕਰਨ ਵਾਲਾ ਹੈ, ਤੂੰ ਤੇ ਗੁਣਾਂ ਦਾ ਸਾਗਰ ਹੈ, ਪਰ ਮਨ ਮੈਂ ਮਨ ਕਮੀਨ ਕਮ ਤਰੀਨ ਤੂੰ ਦਰਿਆਉ ਖੁਦਾਇਆ। ਟੀਕਾਕਾਰ ਤੇ ਲਿਖ ਦਿੰਦੇ ਨੇ ਅਰਥ, ਪਰ ਚੰਗੇ ਚੰਗੇ ਅਰਥਕਾਰਾਂ ਦੀ ਅਰਥ ਕਰਨ ਲੱਗਿਆਂ ਜ਼ਬਾਨ ਲੜਖੜਾਂਦੀ। ਸਤਿਗੁਰ ਕੀ ਕਹਿ ਰਹੇ ਨੇ? ਵੈਰਾਗ ਤੇ ਤਿਆਗ ਦੀ ਮੂਰਤੀ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਫਰਮਾਨ ਕਰਦੇ ਨੇ, ਮਨ ਰੇ ਕੌਣ ਕੁਮਤ ਤੈਂ ਲੀਨੀ, ਇਹ ਕਿਹੜੀ ਭੈੜੀ ਮਤ ਤੂੰ ਲੈ ਲਈ ਹੈ। ਹੁਣ ਥੋੜਾ ਜਿਹਾ ਮੈਂ ਅਰਜ਼ ਕਰ ਰਿਹਾ, ਜਿਵੇਂ ਸਰੀਰ ਦੇ ਵਿੱਚ ਸਵਾਸ ਚੱਲਦੇ ਨੇ, ਮਨ ਦੇ ਵਿੱਚ ਵਿਚਾਰ ਚੱਲਦੇ ਨੇ। ਹੁਣ ਵੀ ਚੱਲਦੇ ਹੋਣਗੇ ਤੁਹਾਡੇ ਮਨ ਵਿੱਚ, ਮੇਰੇ ਮਨ ਵਿੱਚ। ਸਰੀਰ ਦੇ ਅੰਦਰ ਨਸਾਂ ਦੇ ਵਿੱਚ ਖੂਨ ਗਰਦਿਸ਼ ਕਰਦਾ ਹੈ, ਮਨੁੱਖ ਦੇ ਅੰਦਰ ਹਰ ਵਕਤ ਯਾਦਾਂ ਚੱਲਦੀਆਂ ਨੇ, ਸੋਚਣੀ ਚੱਲਦੀ ਹੈ। ਇਹ ਮਨ ਦੀ ਜ਼ਿੰਦਗੀ ਹੈ। ਵਿਚਾਰ ਚੱਲਦੇ ਨੇ, ਯਾਦਾਂ ਚੱਲਦੀਆਂ ਨੇ, ਸੋਚਣੀ ਚੱਲਦੀ ਹੈ। ਜਿਸ ਤਰ੍ਹਾਂ ਸਰੀਰ ਦੇ ਸਵਾਸ ਚੱਲਦੇ ਨੇ, ਨਸਾਂ ਦੇ ਵਿੱਚ ਖੂਨ ਚੱਲਦਾ ਹੈ। ਖੂਨ ਦੀ ਗਰਦਿਸ਼, ਸਵਾਸਾਂ ਦੀ ਗਰਦਿਸ਼ ਸਰੀਰ ਦੀ ਜ਼ਿੰਦਗੀ ਹੈ। ਵਿਚਾਰਾਂ ਦੀ ਗਰਦਿਸ਼, ਸੋਚਣੀ ਦੀ ਗਰਦਿਸ਼, ਯਾਦਾਂ ਦੀ ਗਰਦਿਸ਼ ਮਨ ਦੀ ਜ਼ਿੰਦਗੀ ਹੈ। ਇਹੀ ਮਨ ਹੈ। ਮੇਰਾ ਮਨ ਕੀ ਹੈ? ਜੋ ਮੇਰੀਆਂ ਯਾਦਾਂ ਨੇ, ਮੈਂ ਜੋ ਯਾਦ ਕਰ ਰਿਹਾ। ਮੇਰਾ ਮਨ ਕੀ ਹੈ? ਜੋ ਮੇਰੀ ਸੋਚਣੀ ਹੈ, ਜੋ ਮੇਰੀ ਬੁੱਧ ਹੈ। ਮੇਰਾ ਮਨ ਕੀ ਹੈ? ਜੋ ਮੇਰੇ ਵਿਚਾਰ ਨੇ। ਹੁਣ ਆਪ ਦੀ ਗਿਆਤ ਲਈ ਅਰਜ਼ ਕਰਾਂ, ਦਾਰਸ਼ਨਿਕ ਜਿਹੜੇ ਨਾਸਤਿਕ ਤਬਕਾ ਹੈ, ਉਹ ਅੱਜ ਤੱਕ ਧਾਰਮਿਕ ਲੋਕਾਂ ਨਾਲ ਸਹਿਮਤ ਨਹੀਂ ਹੋਏ। ਧਾਰਮਿਕ ਪੁਰਸ਼ ਕਹਿੰਦੇ ਨੇ ਮਨ ਜੋਤ ਸਰੂਪ ਹੈ, ਮਨ ਦੇ ਚ ਨਾਮ ਹੈ, ਮਨ ਦੇ ਚ ਬੜਾ ਪਰਬਲ ਆਨੰਦ ਹੈ, ਮਨ ਦੇ ਅੰਦਰ ਰਾਮ ਹੈ। ਲੇਕਿਨ ਪੱਛਮ ਦੇ ਵਿੱਚ, ਜਰਮਨੀ ਦੇ ਵਿੱਚ ਹੋ ਗੁਜ਼ਰਿਆ ਇੱਕ ਮਹਾਨ ਮਨੋਚਿੰਤਕ ਫਰਾਇਡ, ਉਹ ਕਹਿੰਦਾ ਸਾਰੇ ਭਾਰਤ ਦੇ ਸੰਤ ਗਲਤ ਕਹਿੰਦੇ ਨੇ। ਮਨ ਦੇ ਚ ਰਾਮ ਹੈ, ਕਹਿੰਦਾ ਕੋਈ ਨਹੀਂ, ਮਨ ਦੇ ਚ ਕਾਮ ਹੈ। ਮਨ ਦੇ ਸਬਰ ਸੰਤੋਖ ਹੈ, ਜੋਤ ਸਰੂਪ ਹੈ, ਕਹਿੰਦਾ ਕਤਈ ਨਹੀਂ, ਮਨ ਦੇ ਚ ਹੰਕਾਰ ਹੈ, ਈਗੋ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ ਮਨ ਦੇ। ਮਨ ਦੇ ਸਬਰ ਸੰਤੋਖ ਹੈ, ਗਿਆਨ ਹੈ, ਆਨੰਦ ਹੈ, ਕਹਿੰਦਾ ਨਹੀਂ, ਲੋਭ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ। ਕਰੀਬਨ ਕਰੀਬਨ ਭਾਰਤ ਦੇ ਦਾਰਸ਼ਨਿਕ ਜਿਹੜੇ ਧਾਰਮਿਕ ਲੋਕ ਨੇ, ਉਹ ਵੀ ਐਸਾ ਕਹਿੰਦੇ ਨੇ, ਮੂਲ ਔਗਣ ਅਹੰਕਾਰ, ਲੋਭ ਤੇ ਕਾਮ ਹੈ। ਇਹ ਜਦ ਸੀਮਾ ਤੋਂ ਵੱਧ ਜਾਂਦੇ ਨੇ, ਮਨੁੱਖ ਨੂੰ ਭ੍ਰਸ਼ਟ ਕਰ ਦਿੰਦੇ ਨੇ।
ਮੈਂ ਕ੍ਰੋਧ ਤੇ ਮੋਹ ਦਾ ਜ਼ਿਕਰ ਨਹੀਂ ਕਰ ਰਿਹਾ, ਨਾ ਫਰਾਇਡ ਨੇ ਕੀਤਾ, ਨਾ ਭਾਰਤ ਦੇ ਸੰਤ ਕਰਦੇ ਨੇ। ਕ੍ਰੋਧ ਤੇ ਮੋਹ ਇਹਨਾਂ ਤਿੰਨਾਂ ਦੇ ਨਾਲ ਛਾਇਆ ਦੀ ਤਰ੍ਹਾਂ ਰਹਿੰਦਾ ਹੈ। ਕ੍ਰੋਧ ਤੇ ਮੋਹ ਦਾ ਆਪਣਾ ਕੋਈ ਰੂਪ ਨਹੀਂ ਹੈ। ਆਪਣਾ ਜਿਸ ਦਾ ਰੂਪ ਹੈ ਉਹ ਹੈ ਹੰਕਾਰ, ਲੋਭ, ਕਾਮ। ਕੋਈ ਹੰਕਾਰ ਦੀ ਪੂਰਤੀ ਕਰੇ, ਪੱਠੇ ਪਾਵੇ, ਆਖੇ ਭਈ ਤੇਰੇ ਜੈਸਾ ਕੋਈ ਗਿਆਨੀ ਨਹੀਂ, ਤੇਰੇ ਜੈਸਾ ਕੋਈ ਦਾਨੀ ਨਹੀਂ, ਤੂੰ ਮਹਾਨ ਹੈ, ਤੂੰ ਤੇ ਬੜਾ ਗੁਰਮੁਖ ਹੈ, ਤੂੰ ਤੇ ਬੜੀ ਸੇਵਾ ਕਰਦਾ ਹੈ। ਇਸ ਤਰ੍ਹਾਂ ਕੋਈ ਹੰਕਾਰ ਨੂੰ ਪੱਠੇ ਪਾਵੇ, ਉਹ ਪਿਆਰਾ ਲੱਗਦਾ, ਉਸ ਤੇ ਮੋਹ ਆਉਂਦਾ, ਆਪਣਾ ਲੱਗਦਾ। ਤੇ ਜਿਹੜਾ ਰੋਕ ਖੜੀ ਕਰ ਦੇਵੇ, ਤੇਰੇ ਜੈਸਾ ਕੋਈ ਮੂੜ ਨਹੀਂ ਹੈ, ਤੇਰੇ ਜੈਸਾ ਕੋਈ ਬੇਈਮਾਨ ਨਹੀਂ ਹੈ, ਤਾਂ ਫਿਰ ਕ੍ਰੋਧ ਆਉਂਦਾ ਹੈ। ਜਿਹੜਾ ਹੰਕਾਰ ਨੂੰ ਪੱਠੇ ਪਾ ਦੇਵੇ ਉਸ ਤੇ ਮੋਹ ਆਉਂਦਾ ਹੈ। ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਉਂਦਾ ਹੈ। ਕ੍ਰੋਧ ਹਰ ਵਕਤ ਨਹੀਂ ਆਉਂਦਾ, ਉਸ ਤੇ ਆਵੇਗਾ ਜਿਹੜਾ ਹੰਕਾਰ ਪੂਰਤੀ ਦੇ ਚ ਰੋਕ ਖੜੀ ਕਰੇਗਾ। ਮੋਹ ਵੀ ਹਰ ਵਕਤ ਨਹੀਂ ਆਉਂਦਾ, ਉਸ ਤੇ ਮੋਹ ਆਵੇਗਾ ਜਿਹੜਾ ਹੰਕਾਰ ਪੂਰਤੀ ਦੇ ਚ ਮਦਦ ਕਰੇਗਾ। ਜਿਹੜਾ ਲੋਭ ਨੂੰ ਪੱਠੇ ਪਾਵੇ ਤੇ ਲੋਭ ਦੀ ਪੂਰਤੀ ਲਈ ਸਾਧਨ ਬਣੇ, ਪਿਆਰਾ ਲੱਗੇਗਾ, ਚੰਗਾ ਲੱਗੇਗਾ, ਆਪਣਾ ਲੱਗੇਗਾ, ਉਸ ਤੇ ਮੋਹ ਆਵੇਗਾ। ਤੇ ਜਿਹੜਾ ਰੋਕ ਖੜੀ ਕਰ ਦੇਵੇ ਉਸ ਤੇ ਕ੍ਰੋਧ ਆਵੇਗਾ। ਬਗੌਰ ਮੁਤਾਲਾ ਕਰਨਾ। ਜਿਹੜਾ ਵਾਸ਼ਨਾ ਦੀ ਪੂਰਤੀ ਕਰ ਦੇਵੇ, ਕਾਮਨਾ ਦੀ ਪੂਰਤੀ ਕਰ ਦੇਵੇ, ਪਿਆਰਾ ਲੱਗੇਗਾ, ਚੰਗਾ ਲੱਗੇਗਾ। ਜਿਹੜਾ ਕਾਮ ਪੂਰਤੀ ਦੇ ਚ ਵਿਘਨ ਖੜੇ ਕਰੇ ਉਸ ਤੇ ਕ੍ਰੋਧ ਆ ਜਾਏਗਾ। ਕ੍ਰੋਧ ਤੇ ਮੋਹ ਛਾਇਆ ਦੀ ਤਰ੍ਹਾਂ ਰਹਿੰਦੇ ਨੇ, ਇਹਨਾਂ ਦਾ ਆਪਣਾ ਕੋਈ ਵਜੂਦ ਨਹੀਂ ਹੈ। ਨਾ ਧਾਰਮਿਕ ਵਿਦਵਾਨ ਮੰਨਦੇ ਨੇ ਤੇ ਨਾ ਹੀ ਮਨੋਚਿੰਤਕ ਮੰਨਦੇ ਨੇ। ਮੈਂ ਇੱਕ ਦਫਾ ਫਿਰ ਅਰਜ਼ ਕਰਾਂ, ਅਹੰਕਾਰ, ਲੋਭ ਤੇ ਕਾਮ ਮਨ ਵਿੱਚ ਇਸ ਤਰ੍ਹਾਂ ਚੱਲਦੇ ਨੇ ਜਿਵੇਂ ਸਰੀਰ ਦੇ ਵਿੱਚ ਸਵਾਸ, ਜਿਵੇਂ ਸਰੀਰ ਦੇ ਵਿੱਚ ਖੂਨ ਪਿਆ ਚੱਲਦਾ ਹੈ। ਜ਼ਰਾ ਪੜ੍ਹਨਾ ਆਪਣੇ ਵਿਚਾਰਾਂ 'ਚ, ਵਿਚਾਰਾਂ 'ਚ ਕੀ ਚੱਲ ਰਿਹਾ ਹੋਵੇਗਾ? ਹੰਕਾਰ ਚੱਲ ਰਿਹਾ ਹੋਵੇਗਾ, ਲੋਭ ਚੱਲ ਰਿਹਾ ਹੋਵੇਗਾ ਜਾਂ ਕਾਮ ਚੱਲ ਰਿਹਾ ਹੋਵੇਗਾ। ਸਚਾਈ ਇਹੀ ਹੈ, ਹਕੀਕਤ ਇਹੀ ਹੈ, ਅਸਲੀਅਤ ਇਹੀ ਹੈ। ਸਾਰੀ ਦੁਨੀਆ ਦੇ ਲੋਕ ਮਨ ਵਿੱਚ ਕੀ ਚੱਲਦਾ ਹੈ? ਜੇ ਅਸੀਂ ਇਤਨਾ ਜਾਣਦੇ ਹਾਂ ਜੀਵਦੇ ਜਾਗਦੇ ਤਨ ਦੇ ਸਵਾਸ ਚੱਲਦੇ ਨੇ, ਖੂਨ ਚੱਲਦਾ ਹੈ, ਤੋ ਜੀਵਦੇ ਜਾਗਦੇ ਮਨੁੱਖ ਦੇ ਮਨ ਦੇ ਵਿੱਚ ਹੰਕਾਰ ਚੱਲਦਾ ਹੈ, ਲੋਭ ਚੱਲਦਾ ਹੈ, ਕਾਮ ਚੱਲਦਾ ਹੈ, ਇਹੀ ਕੁਝ ਚੱਲਦਾ ਹੈ। ਜਿਹੜਾ ਹੰਕਾਰ ਦੀ ਪੂਰਤੀ ਕਰ ਦੇਵੇ ਉਸ ਤੇ ਪਿਆਰ ਆ ਜਾਂਦਾ ਹੈ, ਚੰਗਾ ਲੱਗਦਾ, ਉਸ ਤੇ ਮੋਹ ਆ ਜਾਂਦਾ ਹੈ, ਆਪਣਾ ਲੱਗਦਾ ਹੈ।
ਤੇ ਜਿਹੜਾ ਹੰਕਾਰ ਪੂਰਤੀ ਦੇ ਚ ਰੁਕਾਵਟ ਖੜੀ ਕਰ ਦੇਵੇ, ਉਸ ਤੇ ਕ੍ਰੋਧ ਆਉਂਦਾ ਹੈ, ਕ੍ਰੋਧ ਆਉਂਦਾ ਹੈ, ਬੇਗਾਨਾ ਲੱਗਦਾ ਹੈ, ਦੁਸ਼ਮਣ ਲੱਗਦਾ ਹੈ। ਇਹ ਆਪਣੇ ਪਰਾਏ ਸਭ ਹੰਕਾਰ ਕਰਕੇ ਹੁੰਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਹੰਕਾਰ ਦੀ ਪੂਰਤੀ ਕਰ ਦਿੱਤੀ ਹੈ, ਆਪਣਾ ਲੱਗ ਰਿਹਾ ਹੈ, ਮੋਹ ਆ ਰਿਹਾ ਹੈ। ਰੁਕਾਵਟ ਖੜੀ ਕਰ ਦਿੱਤੀ ਹੈ, ਕ੍ਰੋਧ ਆ ਗਿਆ। ਲੋਭ ਦੀ ਪੂਰਤੀ ਕਰ ਦਿੱਤੀ ਹੈ, ਪੱਠੇ ਪਾ ਦਿੱਤੇ ਨੇ, ਚੰਗਾ ਲੱਗਦਾ ਹੈ, ਪਿਆਰਾ ਲੱਗਦਾ ਹੈ, ਉਸ ਤੇ ਮੋਹ ਆਉਂਦਾ ਹੈ, ਆਪਣਾ ਹੈ। ਪਰ ਜਿਸ ਨੇ ਲੋਭ ਪੂਰਤੀ ਦੇ ਵਿੱਚ ਰੁਕਾਵਟ ਖੜੀ ਕਰ ਦਿੱਤੀ ਹੈ, ਦੀਵਾਰ ਖੜੀ ਕਰ ਦਿੱਤੀ, ਉਸ ਤੇ ਤੇ ਕ੍ਰੋਧ ਆਵੇਗਾ। ਕਾਮ ਪੂਰਤੀ ਦੇ ਜਿਸ ਨੇ ਸਹਾਇਤਾ ਕੀਤੀ, ਉਸ ਤੇ ਮੋਹ ਆਵੇਗਾ, ਜਿਸ ਨੇ ਰੁਕਾਵਟ ਖੜੀ ਕੀਤੀ ਹੈ, ਕ੍ਰੋਧ ਆਵੇਗਾ। ਕ੍ਰੋਧ ਦਾ ਮਤਲਬ ਕੀ ਹੈ? ਮੇਰੀ ਹੰਕਾਰ ਪੂਰਤੀ ਦੇ ਵਿੱਚ ਕਿਸ ਨੇ ਵਿਘਨ ਖੜਾ ਕੀਤਾ, ਹੋਰ ਤੇ ਕੋਈ ਮਤਲਬ ਹੀ ਨਹੀਂ। ਮੇਰੀ ਲੋਭ ਪੂਰਤੀ ਦੇ ਵਿੱਚ ਕਿਸੇ ਨੇ ਰੁਕਾਵਟ ਖੜੀ ਕੀਤੀ, ਹੋਰ ਤੇ ਕੋਈ ਮਤਲਬ ਹੀ ਨਹੀਂ। ਕ੍ਰੋਧ ਦਾ ਇਹ ਮਤਲਬ ਹੈ। ਮੋਹ ਕਿਸ ਤੇ ਆ ਰਿਹਾ ਹੈ? ਜਿਸ ਨੇ ਮਦਦ ਕੀਤੀ ਹੈ। ਫਰਾਇਡ ਨੇ ਕਿਧਰੇ ਜਰਮਨ ਭਾਸ਼ਾ ਦੇ ਵਿੱਚ ਲਿਖਿਆ ਹੋਵੇਗਾ ਮਨ ਦੇ ਪ੍ਰਤੀ। ਅੱਜਕੱਲ੍ਹ ਭਾਰਤ ਦੇ ਵਿੱਚ ਇਸ ਦਾ ਹਿੰਦੀ ਰੂਪਾਂਤਰਨ ਹੋਇਆ ਹੈ। ਉਸ ਦਾ ਨਾਂ ਹੈ ਫਰਾਇਡ ਮਨੋਵਿਸ਼ਲੇਸ਼ਣ। ਹੈ ਤੇ ਛੋਟੀ ਜਿਹੀ ਕਿਤਾਬ, ਲੇਕਿਨ ਇਸ ਵਕਤ ਭਾਰਤ ਵਿੱਚ ਵਿਕਣ ਵਾਲੀਆਂ ਕਿਤਾਬਾਂ 'ਚ ਸਭ ਤੋਂ ਮਹਿੰਗੀ ਹੈ। ਮੁਖਤਸਰ ਮੈਂ ਅਰਜ਼ ਕਰਾਂ, ਉਹ ਬੜੀ ਚੋਟ ਕਰਦਾ ਹੈ। ਕਹਿੰਦਾ ਭਾਰਤ ਦੇ ਸਾਰੇ ਅਵਤਾਰ ਤੇ ਸੰਤ ਗਲਤ ਕਹਿੰਦੇ ਨੇ ਕਿ ਮਨ ਦੇ ਚ ਰਾਮ ਹੈ, ਕਹਿੰਦਾ ਕਤਈ ਨਹੀਂ, ਕਾਮ ਹੈ। ਮਨ ਦੇ ਚ ਨਿਰੰਕਾਰ ਹੈ, ਕਹਿੰਦਾ ਕਤਈ ਨਹੀਂ, ਹੰਕਾਰ ਹੈ। ਇਸ ਤੋਂ ਇਲਾਵਾ ਹੋਰ ਕੁਝ ਵੀ ਨਹੀਂ ਹੈ। ਮਨ ਦੇ ਚ ਦੈਵੀ ਗੁਣ ਨੇ, ਕਹਿੰਦਾ ਕਤਈ ਨਹੀਂ, ਮਨ ਦੇ ਚ ਲੋਭ ਹੈ। ਲੋਭ, ਅਹੰਕਾਰ ਤੇ ਕਾਮ ਜਦ ਸੀਮਾ ਤੋਂ ਅੱਗੇ ਚਲਾ ਜਾਂਦਾ ਹੈ ਤੇ ਮਨੁੱਖ ਦਾ ਸੰਤੁਲਨ ਡਾਵਾਂਡੋਲ ਹੋ ਜਾਂਦਾ ਹੈ, ਬੈਲੈਂਸ ਵਿਗੜ ਜਾਂਦਾ ਹੈ। ਸੀਮਾ ਤੋਂ ਵਧਿਆ ਹੋਇਆ ਹੰਕਾਰ ਇਹਨੂੰ ਜ਼ਾਲਮ ਬਣਾ ਦੇਗਾ, ਹਿੰਸਕ ਬਣਾ ਦੇਗਾ। ਸੀਮਾ ਤੋਂ ਵਧਿਆ ਹੋਇਆ ਲੋਭ ਇਸ ਨੂੰ ਬੇਈਮਾਨ, ਠੱਗ ਤੇ ਚੋਰ ਬਣਾ ਦੇਗਾ। ਸੀਮਾ ਤੋਂ ਵਧਿਆ ਹੋਇਆ ਕਾਮ ਇਸ ਨੂੰ ਦੁਰਾਚਾਰੀ, ਬਲਾਤਕਾਰੀ ਇਸ ਤਰ੍ਹਾਂ ਦਾ ਬਣਾ ਦੇਗਾ। ਮਨੁੱਖ ਦੇ ਜੀਵਨ ਦਾ ਬੈਲੈਂਸ ਤਾਂ ਵਿਗੜਦਾ ਹੈ, ਸੰਤੁਲਨ ਤਾਂ ਡਾਵਾਂਡੋਲ ਹੁੰਦਾ ਹੈ, ਹੰਕਾਰ ਸੀਮਾ ਤੋਂ ਅੱਗੇ ਚਲਾ ਗਿਆ। ਤੋ ਫਰਾਇਡ ਕਹਿੰਦਾ ਜਿਹੜੇ ਪਾਗਲ ਨਹੀਂ ਦਿਖਾਈ ਦਿੰਦੇ, ਉਹਨਾਂ ਦਾ ਹੰਕਾਰ, ਲੋਭ, ਕਾਮ ਅਜੇ ਸੀਮਾ 'ਚ ਹੈ, ਕਿਉਂਕਿ ਪਾਗਲਾਂ ਦਾ ਇਲਾਜ ਕਰਦਾ ਸੀ।
ਤੇ ਪਾਗਲ ਕਿਉਂ ਹੋ ਗਏ ਨੇ? ਸੀਮਾ ਤੋਂ ਅੱਗੇ ਚਲੇ ਗਏ। ਇੰਨੀ ਗੱਲ ਹੈ। ਮੈਨੂੰ ਇਹ ਕਿਤਾਬ ਪੜ੍ਹਨ ਨੂੰ ਮਿਲੀ ਬਰੇਲੀ ਦੇ ਵਿੱਚ, ਹੈਰਾਨ ਹੋਇਆ ਮੈਂ। ਇਸ ਤਰ੍ਹਾਂ ਦੇ ਪੁਰਸ਼ ਪਰਮਾਤਮਾ ਨੂੰ ਤੇ ਮੰਨਦੇ ਨਹੀਂ, ਪਰਮਾਤਮਾ ਤੱਕ ਪਹੁੰਚੇ ਵੀ ਨਹੀਂ, ਲੇਕਿਨ ਉਹਨਾਂ ਦੀ ਲੇਖਣੀ ਨੂੰ ਗਲਤ ਠਹਿਰਾਣਾ ਵੀ ਕਠਿਨ ਹੈ। ਆਖਰ ਮਨ ਦੇ ਤੇ ਇਹੀ ਕੁਛ ਹੈ। ਗੁਰਬਾਣੀ ਕਹਿੰਦੀ ਹੈ ਮਨ ਜੋਤ ਸਰੂਪ ਹੈ। ਫਰਾਇਡ ਕਹਿੰਦਾ ਮਨ ਕ੍ਰੋਧ ਦਾ ਮੁਜੱਸਮਾ ਹੈ। ਤਨ ਮੈਂ ਮਨੁਆ ਮਨ ਮੈਂ ਸਾਚਾ, ਮਨ ਦੇ ਸੱਚ ਹੈ, ਰਾਮ ਹੈ। ਉਹ ਕਹਿੰਦਾ ਨਹੀਂ, ਕਾਮ ਹੈ। ਮਨ ਵਿੱਚ ਨਿਰੰਕਾਰ ਹੈ, ਕਹਿੰਦਾ ਕਤਈ ਨਹੀਂ, ਹੰਕਾਰ ਹੈ। ਅਗਰ ਹੁਣ ਉੱਪਰ ਉੱਪਰ ਦੇਖੋ ਤੇ ਵਾਕਈ ਇਹੀ ਕੁਛ ਹੈ, ਇਹੀ ਕੁਛ ਹੈ। ਇਸ ਸੀਮਾ ਦੇ ਚ ਨੇ, ਇਸ ਵਾਸਤੇ ਮਨੁੱਖ ਸੰਜਮੀ, ਸ਼ਰੀਫ, ਭਲੇ ਮਾਨਸ ਦਿਖਾਈ ਦੇ ਰਿਹਾ ਹੈ। ਇਹ ਸੀਮਾ ਤੋਂ ਅੱਗੇ ਵੱਧ ਜਾਣ ਮਨੁੱਖ ਜ਼ਾਲਮ ਹੋ ਜਾਂਦਾ, ਠੱਗ, ਚੋਰ, ਬੇਈਮਾਨ ਹੋ ਜਾਂਦਾ ਹੈ ਔਰ ਦੁਰਾਚਾਰੀ ਹੋ ਜਾਂਦਾ ਹੈ।